ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਸਬ ਤੇ ਸਬਸਕ੍ਰਾਈਬ ਵੀ ਕਰ ਦਿਓ। ਇੰਸਟਾਗ੍ਰਾਮ ਤੇ ਵੀ ਅਸੀਂ ਰੀਲਸ ਅਪਲੋਡ ਕਰ ਰਹੇ ਹਾਂ ਤੇ ਫੇਸਬੁੱਕ ਤੇ ਥੋੜਾ ਜਿਹਾ ਲੇਟ ਹੋ ਰਿਹਾ ਕੰਮ, ਕਿਉਂਕਿ ਨੈਟ ਦੀ ਇਸ਼ੂ ਆ, ਇਸ ਕਰਕੇ ਉਹਦੇ ਤੇ ਵੀ ਛੇਤੀ ਤੋਂ ਛੇਤੀ ਅਸੀਂ ਕਰਨਾ ਹੈ। ਤੁਹਾਨੂੰ ਪਤਾ ਹੈ ਪਾਲਮਪੁਰ ਪਹੁੰਚੇ ਹੋਏ ਆ, ਹੁਣ ਅਸੀਂ ਹੈਰੀਟੇਜ ਹਵੇਲੀ ਜਾਣਾ ਤੇ ਉੱਥੋਂ ਥੋੜੀ ਜੀ ਵੀਡੀਓ ਸ਼ੂਟ ਕਰਾਂਗੇ, ਦੇਖਦੇ ਹਾਂ ਵੀ ਕੀ ਕੁਝ ਆ। ਵੈਸੇ ਤਾਂ ਜਿੰਨਾ ਕੁ ਮੈਂ ਸੁਣਿਆ, ਕਹਿੰਦੇ ਉੱਥੇ ਨਾ ਜਿਹੜਾ ਉਹ ਰੈਸਟੋਰੈਂਟ ਆ ਪੁਰਾਣੇ ਸਮਾਨਾਂ ਦਾ ਥੋੜਾ ਜਿਹਾ ਹੈਗਾ ਵੀ ਉੱਥੇ ਪੁਰਾਣੇ ਸਮਾਨ ਜ਼ਿਆਦਾ ਰੱਖੇ ਹੋਏ ਆ। ਮੈਂ ਪੁੱਛਿਆ ਵੀ ਮਤਲਬ ਕਿੱਦਾਂ ਵੀ ਹੈ ਨਾ ਪੁਰਾਣੇ ਸਮਾਨ ਕੀ, ਕਹਿੰਦੇ ਜਿੱਦਾਂ ਚਰਖਾ ਵਗੈਰਾ ਹੋ ਗਿਆ, ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉੱਥੇ ਅਵੇਲੇਬਲ ਹੈਗੀਆਂ ਹੈ। ਤੇ ਜੀ thank you so ਮੱਚ, ਤੁਸੀਂ ਰਵਿੰਦਰ ਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ ਨਾ। ਮੈਨੂੰ ਪਹਿਲਾਂ ਇੱਦਾਂ ਸੀ ਕਿ ਪਤਾ ਨਹੀਂ ਜਦ ਇਹ ਕੈਮਰੇ 'ਤੇ ਆਉਣਗੇ ਕਿੱਦਾਂ ਦਾ ਕੀ ਕੁਝ ਹੋਊਗਾ। ਮੈਨੂੰ ਮੇਰੀ ਪਰਵਾਹ ਨਹੀਂ ਹੈਗੀ, ਲੇਕਿਨ ਮੇਰੇ ਹਸਬੈਂਡ ਨੂੰ ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ, ਬਹੁਤ ਜ਼ਿਆਦਾ ਪਿਆਰ ਕਰ ਰਹੇ ਹੋ, ਇੰਨੀ ਰਿਸਪੈਕਟ ਦੇ ਰਹੇ ਹੋ ਕਿ ਬਸ ਹੱਦ ਤੋਂ ਵੱਧ। ਬਹੁਤ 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 thank you. ਠੀਕ ਹੈ, ਇੱਦਾਂ ਹੀ ਫਿਰ ਮੇਰੀ ਲਾਈਫ ਵਧੀਆ ਨਿਕਲੂਗੀ, ਕਿਉਂਕਿ ਦੇਖੋ ਹੁਣ ਜੇ ਉਹ ਖੁਸ਼ ਰਹਿਣਗੇ ਤਾਂ ਮੈਂ ਖੁਸ਼ ਰਹੂੰਗੀ। ਹਾਂ, ਬਹੁਤ ਬਹੁਤ thank you ਤੁਸੀਂ ਤੁਹਾਡੇ ਸਾਰਿਆਂ ਦਾ। ਸੋ ਹੁਣ ਆਪਾਂ ਬਹੁਤੀਆਂ ਗੱਲਾਂ ਨਹੀਂ ਕਰਦੇ ਹੋਏ ਚੱਲਦੇ ਹਾਂ ਜੀ ਫਿਰ ਆਪਾਂ ਹੁਣ ਉੱਥੇ ਜਿਹੜਾ ਤੁਹਾਨੂੰ ਹੈਰੀਟੇਜ ਹਵੇਲੀ ਦੱਸਿਆ। ਓਕੇ, ਫਿਰ ਮਿਲਦੇ ਹਾਂ।
ਲਓ ਜੀ, ਅਸੀਂ ਆਏ ਉਰੇ ਰੈਸਟੋਰੈਂਟ 'ਚ। ਰੈਸਟੋਰੈਂਟ ਇਹਨਾਂ ਨੇ ਬੜਾ ਵਧੀਆ ਬਣਾਇਆ ਵਾ ਅੰਦਰੋਂ,
ਸਾਰਾ ਲੱਕੜ ਦਾ ਕੰਮ,
ਸਾਰਾ ਲੱਕੜ ਦਾ ਕੰਮ ਹੋਇਆ ਵਾ। ਪੁਰਾਣੀਆਂ ਚੀਜ਼ਾਂ ਐ, ਚਰਖਾ ਵੀ ਪਿਆ।
ਹਾਂ।
ਆਪਣੇ ਪੰਜਾਬ ਵਾਲੇ ਚਰਖੇ ਥੋੜ੍ਹੇ ਬੜੇ ਹੁੰਦੇ ਤੇ ਹਨਾ, ਉਰੇ ਥੋੜ੍ਹਾ ਛੋਟਾ ਚਰਖਾ
ਆਹ ਦੇ ਇੱਧਰ
ਹੈਂ। ਹਾਂ, ਲੈ ਚੱਕੀ ਆ। ਇਹਨਾਂ ਦਾ ਕਲਚਰ ਆ ਇਹ, ਇਹਨਾਂ ਦਾ ਕਲਚਰ ਹਿਮਾਚਲ ਦਾ।
ਬਾਜੇ ਆ ਬਾਜੇ।
ਹਾਂ, ਆ ਬਾਜਾ ਰੱਖਿਆ ਵਾ ਭਾਈ ਇਹਨਾਂ ਨੇ, ਕਾਫੀ ਬੜਾ ਇਹ। ਆ ਕੁੰਡੀ ਸੋਟਾ,
ਕਿੱਥੇ?
ਕਹਾਲ ਮੁਹਾਲ, ਪਤਾ ਨਹੀਂ ਕਿਆ ਲਿਖਿਆ ਹੋਇਆ, ਕਿਆ ਕਹਿੰਦੇ ਹੁਣ ਇਹ। ਤੇ ਬਾਂਸਰੀ, ਇਹ ਇਹਨਾਂ ਦਾ ਕਲਚਰ ਆ ਇਹ ਹਿਮਾਚਲ ਦਾ ਨਾ। ਆਹ ਚੀਜ਼ ਥੋੜ੍ਹੀ ਜਿਹੀ ਦਿਖ ਨਹੀਂ ਰਹੀ, ਹਾਂ ਹੁਣ ਦਿਖ ਰਹੀ ਆ। ਇੱਧਰ ਚੱਕੀ ਪਈ ਆ ਜੀ, ਕਨਾਲਾ, ਚੱਕੀ ਨੂੰ ਕਨਾਲਾ ਲਿਖਿਆ ਵਾ ਇਹਨਾਂ ਨੇ। ਬਾਕੀ ਇਹ ਪਤਾ ਨਹੀਂ ਕਿਆ ਚੀਜ਼ ਆ, ਇਹ ਰੂਈ ਰਾਹੀਂ ਪਿੰਜਣੇ ਵਾਲਾ ਲੱਗਦਾ ਕੋਈ ਸਿਸਟਮ ਮੈਨੂੰ, ਕਿਆ ਚੀਜ਼ ਆ ਇਹ।
ਛੱਜ ਪਿਆ ਛੱਜ। ਅੰਦਰੋਂ ਹੋਟਲ ਬਹੁਤ ਜ਼ਬਰਦਸਤ ਬਣਾਇਆ ਵਾ, ਪੂਰਾ ਲੱਕੜ ਦਾ ਹੀ ਬਣਾਇਆ ਵਾ ਇਹ। ਪਿੱਤਲ ਦੇ ਭਾਂਡੇ ਪਏ, ਮਧਾਣੀ, ਹੁੱਕਾ, ਕੈਨ। ਅੱਗੇ ਸਾਡੇ ਕੋਲ ਵੀ ਇਹੋ ਜਿਹੀ ਕੈਨ ਹੁੰਦੀ ਸੀ, ਇਹੋ ਜਿਹੀ ਕੈਨ ਲੈ ਕੇ ਜਾਏ ਕਰਦੇ ਤੇ ਸਾਈਕਲ 'ਤੇ ਭਰਾਉਣ ਡੀਜ਼ਲ ਪੁਰਾਣੇ ਟਾਈਮ 'ਚ। ਇਹ ਭਾਜੀ ਉਹਨਾਂ ਨੇ ਬਹੁਤ ਸੰਭਾਲ ਕੇ ਰੱਖੀਆਂ ਵੀਆਂ ਚੀਜ਼ਾਂ, ਬਹੁਤ ਵਧੀਆ ਲੱਗਿਆ ਇਹਨਾਂ ਦਾ ਸਾਂਭੀਆਂ ਵੀਆਂ ਚੀਜ਼ਾਂ। ਭਾਜੀ ਇਹ ਇਹ ਆਪਣਾ ਜੀ, ਇਹ ਹੋਟਲ ਆਪਣਾ ਜੀ?
ਅੰਦਰ ਹੀ। ਹਾਂਜੀ ਹਾਂਜੀ, ਮੇਰਾ ਹੀ ਹੈ।
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ। ਇਹ ਲੱਕੜ ਦਾ ਕੰਮ ਹੋਇਆ ਵਾ ਸਾਰਾ ਹੈ ਜੀ?
ਸਾਰਾ ਮੋਸਟਲੀ ਜਿਸ ਤਰੀਕੇ ਨਾਲ ਇਹ ਜਿਹੜੀ ਪੂਰੀ ਆਪਣੀ ਆਰਕੀਟੈਕਚਰ ਹੈ ਨਾ, ਇਹ ਕਿਨੌਰੀ ਸਟਾਈਲ 'ਚ ਹੈ ਜਿਹੜਾ ਹੈ।
ਹਾਂਜੀ ਹਾਂ। ਹਾਂਜੀ। ਅੱਛਾ ਜੀ।
ਬਾਕੀ ਅਲੱਗ-ਅਲੱਗ ਕਾਟੇਜ ਦੇ ਆਪਣੇ ਆਪਣੇ, ਜਿੱਦਾਂ ਕੋਈ ਮਿੱਟੀ ਦਾ ਹੈ, ਕੋਈ ਪੱਥਰ ਦਾ ਹੈ, ਕੋਈ ਲੱਕੜੀ ਦਾ ਹੈ, ਹੋਰ ਉਸ ਤਰੀਕੇ ਨਾਲ ਉਹਨਾਂ ਦੇ ਆਪਣੇ ਆਪਣੇ ਨਾਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂ ਹਾਂ।
ਕੋਈ ਊਨਾ ਕਾਟੇਜ ਹੈ, ਕੋਈ ਕਾਂਗੜਾ ਕਾਟੇਜ ਹੈ, ਕੋਈ ਬਰੋਡ ਕਾਟੇਜ ਹੈ।
ਹਾਂਜੀ ਹਾਂਜੀ। ਇਹ ਆਪਣੇ ਦਾ ਕੀ ਨਾਮ ਹੈ ਜੀ? ਹਾਂਜੀ, ਰੈਸਟੋਰੈਂਟ ਹੈ ਜੀ।
ਇਹਦਾ ਇਹਦਾ ਤਾਂ ਰੈਸਟੋਰੈਂਟ ਵਗੈਰਾ ਹੀ ਹੈ। ਹਾਂ, ਇਹ ਰੈਸਟੋਰੈਂਟ ਆ ਗਿਆ, ਰਿਸੈਪਸ਼ਨ, ਮੇਰਾ ਆਫਿਸ ਆ ਗਿਆ।
ਠੀਕ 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 ਹੈ ਜੀ।
ਪਰ ਇਹ ਪੂਰਾ ਜਿਹੜਾ ਆਰਕੀਟੈਕਚਰ ਉਹ ਕਿਨੌਰੀ ਸਟਾਈਲ 'ਚ ਹੈ।
ਹਾਂਜੀ ਹਾਂਜੀ। ਕੈਨੂ ਰੈਸਟੋਰੈਂਟ ਜੀ, ਠੀਕ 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 ਹੈ ਜੀ। ਨਹੀਂ ਨਹੀਂ, ਬਹੁਤ ਵਧੀਆ ਲੱਗਿਆ ਜੀ ਤੁਹਾਡਾ। ਇਹ ਲੱਕੜ ਕਿਹੜੀ ਯੂਜ਼ ਹੋ ਲੱਕੜ ਕਿਹੜੀ ਯੂਜ਼ ਹੋਈ ਵੀ ਭਾਜੀ ਇਹਨੂੰ?
ਅੰਦਰ ਆਵੇ, ਅੰਦਰ ਵੀ ਹੈ। ਇਹ ਚੀਲ ਦੀ।
ਚੀਲ ਦੀ ਹੈ ਜੀ। ਠੀਕ ਹੈ ਜੀ, ਠੀਕ ਹੈ।
ਦਰਵਾਜ਼ੇ ਜਿਹੜੇ ਨੇ ਉਹ ਦੇਵਦਾਰ ਦੇ ਨੇ, ਬਾਕੀ ਸਾਰੀ ਚੀੜ ਦੀ ਹੈ।
ਅੱਛਾ ਅੱਛਾ ਜੀ, ਠੀਕ ਠੀਕ।
ਲੱਕੜ ਉਹੀ ਕਾਮਯਾਬ ਹੁੰਦੀ ਜਿਹੜੀ ਲੋਕਲ ਲੱਕੜ ਹੈ।
ਹਾਂਜੀ ਹਾਂ, ਇਹ ਤਾਂ ਹੈ ਜੀ। ਉਰੇ ਵੈਸੇ ਜ਼ਿਆਦਾ ਝੀਲ ਇਹ ਹੈ ਨਾ ਜੀ?
ਨਹੀਂ, ਚੀਲ ਹੈ, ਦੇਵਦਾਰ ਹੈ, ਹੋਰ ਕੋਈ ਲੱਕੜ। ਜਿਹੜੀ ਵੀ ਇਹ ਲੱਕੜ ਹੈ ਨਾ, ਆ ਉਹਦਾ ਜਿਸ ਜਿਸ ਜਗ੍ਹਾ ਤੇ ਤੁਸੀਂ ਯੂਜ਼ ਕਰ ਰਹੇ ਹੋ, ਕੋਸ਼ਿਸ਼ ਕਰੋ ਕਿ ਲੱਕੜ ਵੀ ਉੱਧਰ ਦੀ ਹੋਵੇ, ਕਿਉਂਕਿ ਉਹ ਉਹਦੇ ਜਿਹੜੀ ਆਪਣਾ ਐਨਵਾਇਰਮੈਂਟ ਨਾਲ ਉਹ ਬਿਲਕੁਲ ਮੈਚ ਕਰਦੀ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ ਜੀ, ਹਾਂ ਹਾਂ, ਇਹ ਤਾਂ ਹੈ। ਹਾਂਜੀ ਹਾਂ, ਮੈਚ ਕਰਦੀ ਹੋ।
ਨਹੀਂ ਤਾਂ ਫਿਰ ਉਹ ਉਹਦੇ ਚੋਂ ਕੀੜੇ ਲੱਗ ਜਾਣੇ ਨੇ, ਕੁਛ ਲੱਗ ਜਾਣਾ। ਇਸ ਕਰਕੇ
ਹਾਂਜੀ ਹਾਂ ਹਾਂ ਹਾਂ, ਲੋਕਲ ਲੱਕੜ ਮਤਲਬ ਕਹਿਣ ਦਾ ਵੀ ਠੀਕ ਰਹਿੰਦੀ।
ਲੋਕਲ ਲੱਕੜ ਹੈ। ਅਗਰ ਤੁਸੀਂ ਪੰਜਾਬ ਦੇ ਪੰਜਾਬ ਦੀ ਲੋਕਲ ਲੱਕੜ ਯੂਜ਼ ਕਰੋ ਮਕਾਨਾਂ ਤੇ ਕਿੱਥੇ।
ਹਾਂਜੀ ਹਾਂ ਹਾਂ ਹਾਂ। ਹਾਂਜੀ ਹਾਂ ਹਾਂ। ਨਹੀਂ, ਉੱਦਾਂ ਤੁਸੀਂ ਇਹ ਪੁਰਾਣਾ ਸਮਾਨ ਵਧੀਆ ਲੱਗਿਆ ਜੀ, ਤੁਸੀਂ ਐਨ ਸਾਂਭ ਕੇ ਰੱਖਿਆ ਵਾ ਆਪਣਾ ਕਲਚਰ, ਹੈ ਨਾ ਜੀ?
ਬਿਲਕੁਲ ਸਰ, ਇਹ ਤਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ,
ਹਾਂਜੀ।
ਸ਼ਾਰਟ 'ਚ ਦੱਸਦਾ ਕਿ ਤੁਸੀਂ ਬਲੌਗ ਬਣਾ ਰਹੇ ਹੋ ਨਾ, ਇਹ ਤੁਸੀਂ ਕੁੱਲੂ ਦੁਸਹਿਰਾ ਗਏ?
ਹਾਂਜੀ ਹਾਂਜੀ।
ਨਹੀਂ, ਹਜੇ ਜਾ ਨਹੀਂ ਹੋਇਆ ਜੀ।
ਨਹੀਂ ਹੋਇਆ? ਕਦੀ ਵੀ ਜਾਓ।
ਨਹੀਂ ਜੀ। ਹਾਂਜੀ ਹਾਂਜੀ।
ਤੇ ਕੁੱਲੂ ਦੇ ਕੁੱਲੂ ਨੂੰ ਕਹਿੰਦੇ ਆ ਵੈਲੀ ਆਫ ਗੋਡ।
ਹਾਂਜੀ।
ਮਤਲਬ ਪੂਰੇ ਦੋ ਸੌ ਦੇ ਕਰੀਬ ਜੇ- ਮਤਲਬ ਹਰ ਪਿੰਡ 'ਚ ਆਪਣਾ ਉਹਨਾਂ ਦਾ ਦੇਵਤਾ ਹੈ।
ਹਾਂਜੀ ਹਾਂਜੀ ਹਾਂਜੀ।
ਔਰ ਹਰ ਦੇਵਤੇ ਨੂੰ ਮੂਵਮੈਂਟ ਜਦ ਕਰਦਾ ਹੈ, ਉਹ ਵਿਆਹ, ਸ਼ਾਦੀ ਜਾਂ ਕਿਸੇ ਫੰਕਸ਼ਨ 'ਚ ਕਰਨਾ ਜਾਂ ਉਹ ਦੁਸਹਿਰੇ 'ਚ ਆਉਣਾ ਹੈ, ਤੇ ਉਹਦੀ ਇਹ ਮਿਨੀ ਮਿਨੀਏਚਰ ਹੈ, ਛੋਟੀ ਪਾਲਕੀ, ਮਤਲਬ ਸੈਂਪਲ ਹੈ।
ਹਾਂਜੀ ਹਾਂਜੀ। ਅੱਛਾ, ਠੀਕ ਹੈ ਜੀ।
ਇਸ ਤਰੀਕੇ ਨਾਲ ਉਹ ਅਲੱਗ-ਅਲੱਗ ਤਰੀਕੇ ਨਾਲ ਸਜਾਉਂਦੇ ਨੇ।
ਹਾਂਜੀ ਹਾਂਜੀ।
ਦੋ ਇਹਦੇ 'ਚ ਬੰਬੂ ਰਹਿੰਦੇ ਨੇ, ਬੰਦੇ ਸਿਰਫ ਦੋ ਹੀ, ਇੱਕ ਅੱਗੇ ਲੱਗਦਾ, ਇੱਕ ਪਿੱਛੇ।
ਠੀਕ ਹੈ ਜੀ।
ਔਰ ਉਹਨੂੰ ਮੰਦਿਰ ਦੇ ਬਾਹਰ ਰੱਖ ਦਿੰਦੇ ਨੇ ਜਦ ਮੂਵਮੈਂਟ ਕਰਨੀ ਹੈ।
ਹਾਂਜੀ ਹਾਂਜੀ।
ਫਿਰ ਪੂਜਾ ਪਾਠ ਵਗੈਰਾ ਕਰਕੇ ਜਦ ਇਹਦੇ 'ਚ ਸ਼ਿਵਰਿੰਗ ਸਟਾਰਟ ਹੋ ਜਾਏਗੀ ਆਪਣੇ ਆਪ, ਆਪਣੇ ਆਪ।
ਅੱਛਾ, ਆਪਣੇ ਆਪ ਹੁੰਦੀ ਹੈ ਜੀ।
ਜਦ ਸ਼ਿਵਰਿੰਗ ਥੋੜੀ ਸਟਾਰਟ ਹੋਈ, ਫਿਰ ਉਹਨੂੰ ਚੱਕ ਲੈਣਾ, ਮਤਲਬ ਕਿ ਦੇਵਤਾ ਹੁਣ ਆ ਗਿਆ ਇਹਦੇ 'ਚ, ਬਸ ਹੋ ਗਿਆ।
ਹਾਂਜੀ। ਵਿੱਚ ਵਾਸ ਹੋ ਗਿਆ ਜੀ।
ਫਿਰ ਉਹ ਆਪਣਾ ਆਪ ਹੀ ਚੱਲੇਗਾ।
ਠੀਕ ਹੈ ਜੀ। ਹਾਂਜੀ, ਅੱਛਾ ਜੀ। ਠੀਕ ਹੈ, ਠੀਕ ਹੈ।
ਫਿਰ ਆਪਣੇ ਆਪ ਹੀ ਉਹਨੇ ਮੂਵਮੈਂਟ ਕਰਨੀ ਹੈ। ਕਈ ਵਾਰ ਤੁਸੀਂ ਅਗਰ ਗਲਤ ਕਰ ਰਹੇ ਹੋ, ਕਿਸੇ ਨੇ ਦਾਰੂ ਪੀ ਕੇ ਕੁਝ ਆਪਣੇ ਗਰੁੱਪ 'ਚ ਕੁਝ, ਤੇ ਫਿਰ ਉਹ ਵਿਦਕ ਜਾਏਗਾ ਦੇਵਤਾ।
ਹਾਂਜੀ। ਹਾਂਜੀ। ਅੱਛਾ ਜੀ।
ਹਾਂ, ਉਹ ਫਿਰ ਲੈ ਜਾਏਗਾ, ਝਾੜੀਆਂ ਜੋੜੀਆਂ 'ਚ ਰਗੜੇਗਾ ਉਹਨਾਂ ਨੂੰ। ਹਾਂ, ਸਾਰਿਆਂ ਨੂੰ ਪਨਿਸ਼ਮੈਂਟ।
ਹਾਂ, ਠੀਕ ਹੈ, ਪਨਿਸ਼ਮੈਂਟ, ਹਾਂਜੀ।
ਔਰ ਅਗਰ ਤੁਸੀਂ ਇਸ ਟਾਈਮ ਕੁੱਲੂ ਜਾਓ ਤਾਂ ਕੁੱਲੂ 'ਚ ਕੁਝ ਵੀ ਨਹੀਂ ਹੈ, ਸਿਰਫ ਢਾਲਪੁਰ ਮੈਦਾਨ ਹੈ ਧੂੜ ਮਿੱਟੀ ਵਾਲਾ, ਔਰ ਮੰਦਿਰ ਹੈ ਛੋਟਾ ਜਿਹਾ ਇੱਕ ਆਪਣਾ ਦੇਵਤੇ ਦਾ, ਰ- ਰਘੁਨਾਥ ਦਾ ਟੈਂਪਲ ਹੈ।
ਹਾਂਜੀ। ਠੀਕ ਹੈ ਜੀ।
ਜਿਸ ਤਰੀਕੇ ਨਾਲ ਉੜੀਸਾ 'ਚ ਪੁਰੀ 'ਚ ਰਥ ਯਾਤਰਾ ਹੁੰਦੀ ਹੈ ਲੱਕੜ ਦੀ, ਸੇਮ ਦੁਸਹਿਰੇ ਵਾਲੇ ਦਿਨ ਉਹਦੀ ਵੀ ਰਥ ਯਾਤਰਾ ਹੁੰਦੀ ਹੈ।
ਹਾਂਜੀ ਹਾਂਜੀ।
ਸਿਰਫ ਹਿਮਾ- ਇਹ ਪੂਰੇ ਇੰਡੀਆ 'ਚ ਦੋ ਜਗ੍ਹਾ ਹੁੰਦੀ ਹੈ ਰਥ ਯਾਤਰਾ ਲੱਕੜ ਵਿੱਚ, ਇੱਕ ਪੁਰੀ 'ਚ, ਇੱਕ ਕੁੱਲੂ 'ਚ।
ਠੀਕ ਹੈ ਜੀ।
ਔਰ ਜਿਸ ਤਰੀਕੇ ਅਸੀਂ ਆਪਣਾ ਦੁਸਹਿਰਾ ਮਨਾਉਂਦੇ ਨੇ, ਜਿਸ ਦਿਨ ਸਾਡੇ ਆਪਣਾ ਰਾਵਣ ਜਲਾਉਂਦੇ ਨੇ, ਉਸ ਦਿਨ ਉੱਥੇ ਸ਼ੁਰੂ ਹੁੰਦਾ ਹੈ।
ਠੀਕ ਹੈ ਜੀ। ਹਾਂਜੀ।
ਤੇ ਜਿਤਨੇ ਵੀ ਦੇਵੀ ਦੇਵਤਾ ਨੇ ਸਰਾਊਂਡਿੰਗ ਦੇ, ਸਾਰੇ ਉੱਥੇ ਰਹਿੰਦੇ ਨੇ।
ਠੀਕ ਠੀਕ ਠੀਕ।
ਇੱਕ ਮਜ਼ੇਦਾਰ ਹੋਰ ਗੱਲ, ਜਿਹੜਾ ਮੰਨ ਲਓ ਕਿ ਇਹ ਰਘੁਨਾਥ ਦਾ ਟੈਂਪਲ ਹੈ, ਛੋਟਾ ਟੈਂਪਲ ਹੈ, ਉਹਦੇ ਨਾਲ ਜਿਹੜੇ ਐਂਸ਼ੀਅੰਟ ਟਾਈਮ ਤੇ ਪ੍ਰੋਟੋਕਾਲ ਦੇ ਹਿਸਾਬ ਨਾਲ ਇਹ ਵਾਲਾ ਰਿਸ਼ੀ ਜਿਹੜਾ ਹੈ ਦੇਵਤਾ, ਉਹ ਨੈਕਸਟ ਬੈਠੇਗਾ, ਦੂਜਾ, ਦੂਜਾ, ਦੂਜਾ।
ਹਾਂਜੀ ਹਾਂਜੀ। ਹਾਂਜੀ।
ਇਹ ਨਹੀਂ ਕਿ ਤੁਸੀਂ ਪਹਿਲੇ ਆ ਗਏ, ਤੁਸੀਂ ਪਹਿਲੇ ਬੈਠ ਗਏ, ਨਹੀਂ, ਆਪਣੇ ਹਿਸਾਬ ਨਾਲ।
ਹਾਂਜੀ ਹਾਂਜੀ।
ਤੇ ਉਹਦਾ ਮਿਨੀਏਚਰ ਹੈ।
ਆਪਣੇ ਸਾ ਠੀਕ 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 ਹੈ ਜੀ।
ਇਹਨੂੰ ਕਹਿੰਦੇ ਚੰਬਾ ਦਾ ਥਾਲ। ਇਸ ਵਿੱਚ ਚੰਬਾ ਚ ਬਣਦਾ ਹੈ।
ਠੀਕ ਹੈ ਜੀ।
ਇਹਦੇ 'ਚ ਵਿਸ਼ਨੂੰ ਦੇ ਪੂਰੇ ਅਵਤਾਰ ਨੇ।
ਅੱਛਾ ਜੀ। ਠੀਕ ਹੈ ਜੀ।
ਇਹ ਵਿਸ਼ਨੂੰ ਆ ਗਿਆ, ਮਤਸਿਆ ਅਵਤਾਰ, ਵਾਮਨ ਅਵਤਾਰ।
ਹਾਂਜੀ। ਠੀਕ ਹੈ ਜੀ।
ਮਤਸਿਆ ਅਵਤਾਰ ਮਤਲਬ ਸਾਇੰਸ ਵੀ ਕਹਿੰਦੀ ਹੈ, ਸਾਡੇ ਗ੍ਰੰਥ ਵੀ ਕਹਿੰਦੇ ਨੇ ਕਿ ਪਹਿਲੀ ਜਿਹੜੀ ਪ੍ਰਿਥਵੀ 'ਚ ਜਿਹੜਾ ਜੀਵ ਆਇਆ, ਉਹ ਪਾਣੀ 'ਚ ਆਇਆ।
ਹਾਂਜੀ ਹਾਂਜੀ ਹਾਂਜੀ, ਠੀਕ।
ਫਿਰ ਉਹਨੂੰ ਭਗਵਾਨ ਨੇ ਦੂਜਾ ਅਵਤਾਰ ਦਿੱਤਾ ਕਛੂਆ, ਉਹ ਪਾਣੀ 'ਚ ਵੀ ਥਾ, ਬਾਹਰ ਵੀ ਥਾ।
ਕਛੂਆ ਜੀ।
ਫਿਰ ਇਸ ਤਰੀਕੇ ਨਾਲ ਇਹ ਆਪਣਾ ਪਰਸ਼ੁਰਾਮ ਵਗੈਰਾ ਸਾਰੇ, ਫਿਰ ਰਾਮ, ਇਸ ਤਰੀਕੇ ਨਾਲ ਇਹ ਚੰਬਾ ਦਾ ਥਾਲ ਹੈ। ਇਹਨੂੰ ਕਹਿੰਦੇ ਨੇ ਟਿਆਊ।
ਠੀਕ ਹੈ ਜੀ।
ਇਹ ਜਿਹੜੇ ਮਿੱਟੀ ਦੀ ਈਂਟ ਬਣਦੀ ਹੈ ਬਗੈਰ ਉਹਨੂੰ ਅਸੀਂ ਧੁੱਪ ਆਪਣਾ ਧੁੱਪ 'ਚ ਸੁਕਾਉਂਦੇ ਨੇ।
ਤੇ
ਉਹ ਭੱਟੇ ਬੁੱਟੇ ਵਾਲੀ ਨਹੀਂ ਹੈ, ਇਹਨੂੰ ਧੁੱਪ 'ਚ ਸੁਕਾਉਂਦੇ ਨੇ, ਉਹਦਾ ਮੋਲਡ ਹੈ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਚਰਖਾ ਦਾ ਕਾਮਨ ਚੀਜ਼ ਹੈ।
ਅੱਛਾ ਅੱਛਾ।
ਇਹਨੂੰ ਖਲ, ਸਿਲਵੱਟਾ, ਜਿਹੜੀ ਭੇਡ ਹੁੰਦੀ ਹੈ, ਉਹਦੇ 'ਚ ਕਟਿੰਗ ਕਰਦੇ ਨੇ ਨਾ, ਸ਼ੇਅਰਿੰਗ ਬੋਲਦੇ ਨੇ, ਤੇ ਉਹਦੀ ਫਿਰ ਇਹ ਸਫਾਈ ਕਰਦੇ ਲੇਡੀਜ਼ ਬੈਠ ਕੇ, ਉਹਦੀ ਕੰਘੀ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਅੱਛਾ, ਇਹ ਮਤਲਬ ਇਹ ਜਿਹੜਾ ਆਪਾਂ ਰੂੰ ਉਹ ਕਰਦੇ ਆ ਜੀ, ਕਪਾਹ ਕਹਿ ਦਿੰਦੇ, ਸਾਡੇ ਪੰਜਾਬ 'ਚ ਕਪਾਹ ਕਹਿੰਦੇ।
ਹਾਂ, ਊਨ ਊਨ ਨਹੀਂ, ਕਪਾਸ ਅਲੱਗ ਚੀਜ਼ ਹੈ, ਊਨ ਅਲੱਗ ਚੀਜ਼ ਹੈ।
ਹਾਂਜੀ। ਅੱਛਾ, ਉੱਨ ਅਲੱਗ ਚੀਜ਼ ਹੈ, ਠੀਕ ਹੈ ਜੀ।
ਇਹ ਊਨ ਹੈ ਨਾ,
ਠੀਕ, ਅੱਛਾ, ਉੱਨ ਆ ਇਹ, ਹਾਂਜੀ ਹਾਂਜੀ, ਠੀਕ ਹੈ।
ਇਹ ਊਨ ਹੈ ਨਾ,
ਹਾਂ ਹਾਂ ਹਾਂ, ਠੀਕ ਹੈ, ਠੀਕ।
ਔਰ ਇਹਦੀ ਕੰਘੀ ਹੈ, ਇਹਨੂੰ ਲੇਡੀਜ਼ ਬੈਠ ਕੇ।
ਠੀਕ ਹੈ ਜੀ।
ਹਾਂ, ਇੱਕ ਤਾਂ ਤੁਸੀਂ ਦੇਖਿਆ ਨਾ, ਉਹ ਆਪਣੇ ਪੰਜਾਬ ਪੰਜਾਬ ਚ ਦੇਖਦੇ, ਉਹ ਇੱਕ ਇਸ ਤਰੀਕੇ ਨਾਲ ਹੁੰਦਾ, ਉਹ ਢੰਗ ਢੰਗ ਕਰਕੇ ਕਰਦਾ ਨਾ ਉਹ। ਹਾਂ, ਉਹ ਤਾਂ ਰੂੰ ਹੀ ਹੁੰਦੀ ਹੈ।
ਹਾਂਜੀ, ਹਾਂ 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 ਹਾਂ, ਉਹ ਹਾਂਜੀ ਹਾਂ, ਉਹ ਸਿਸਟਮ।
ਇਹ ਨਹੀਂ, ਬਸ ਇਹਦੀ ਸਫਾਈ ਕਰਕੇ ਫਿਰ ਇਹਦੇ ਚ ਉਹ ਚਰਖ ਧਾਗਾ ਧੁਗਾ ਬਣਦਾ ਪੂਰਾ।
ਫੇਰ ਚਰਖੇ ਗੱਲ। ਠੀਕ ਆ, ਠੀਕ ਆ, ਠੀਕ ਆ ਜੀ।
ਇਹ ਜਿਹੜੀ ਹੈ, ਇਹਨੂੰ ਕਹਿੰਦੇ ਕਨਾਲਾ।
ਹਾਂਜੀ। ਕਨਾਲਾ ਹੈ ਜੀ।
ਇਹ ਹੈ ਮਤਲਬ ਕਿ ਇਹਦੇ ਚ ਆਟਾ ਉਟਾ ਜਿਹੜੇ ਗੁੰਨਦੇ ਸੀ ਪਹਿਲੇ, ਇਹਦੇ ਚ ਗੁੰਨਦੇ ਸੀ।
ਅੱਛਾ ਅੱਛਾ ਜੀ, ਸਾਡੇ ਇਹਨੂੰ ਪਰਾਤ ਕਹਿ ਦਿੰਦੇ ਆ ਜੀ।
ਪਰਾਤ ਅ, ਪਹਿਲੇ ਪਿੱਤਲ ਦੀ ਹੁੰਦੀ ਸੀ, ਫਿਰ ਅ, ਲੋਹੇ ਦੀ ਵੀ ਥੀ, ਸਟੀਲ ਦੀ ਵੀ ਥੀ, ਔਰ ਹੁਣ ਤਾਂ ਐਲੂਮੀਨੀਅਮ ਆਪਣਾ ਇਹਦੀ ਪਲਾਸਟਿਕ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਹਾਂ ਹਾਂ ਹਾਂ। ਇਹ ਇਹ ਲੱਕੜ ਦਾ ਜੀ ਇਹ?
ਇਹ ਪੂਰਾ ਲੱਕੜ ਦਾ।
ਅੱਛਾ, ਇਹ ਲੱਕੜ ਦੀ ਹੈ ਜੀ।
ਹਾਂ, ਪੁਰਾਣੀ।
ਠੀਕ ਹੈ, ਠੀਕ ਹੈ। ਪੁਰਾਣੀ, ਹਾਂਜੀ, ਹਾਂ ਹਾਂ।
ਹਾਂ,
ਇਹ ਤੁਹਾਡੇ ਇੱਧਰ ਹੁਣ ਵੀ ਇਹੀ ਯੂਜ਼ ਹੁੰਦੀ ਹੈ ਜੀ ਕਿ ਹੁਣ ਹੁਣ ਚੇਂਜ ਹੋ ਗਿਆ?
ਹੁਣ ਨਹੀਂ, ਹੁਣ ਤਾਂ ਚੇਂਜ ਹੋ ਗਿਆ, ਹੁਣ ਤਾਂ ਚੇਂਜ ਚੇਂਜ ਹੋ ਗਿਆ, ਹੁਣ ਨਹੀਂ।
ਹਾਂਜੀ, ਹਾਂ ਹਾਂ, ਠੀਕ ਹੈ, ਠੀਕ ਹੈ ਜੀ।
ਹੁਣ ਤੇ ਇਹ ਤਾਂ ਛੋਟੀ ਫੈਮਿਲੀ ਵਾਸਤੇ ਨਾ, ਵਿਆਹ ਵੀ ਵਾਸਤੇ ਜਿਹੜੀ ਹੈ ਉਹ ਵੱਡੀ ਵੱਡੀ ਹੁੰਦੀ ਸੀ।
ਹਾਂਜੀ। ਅੱਛਾ ਅੱਛਾ ਜੀ।
ਉਹਦੇ ਚ ਦੋ ਦੋ ਤਿੰਨ ਤਿੰਨ ਆਪਣਾ ਬੈਠ ਕੇ ਆਪਣੇ ਹੀ।
ਹਾਂਜੀ।
ਪਹਿਲੇ ਹਲਵਾਈ ਹਲੂਈ ਸ਼ਾਮ ਨੂੰ ਮਤਲਬ ਨਹੀਂ ਹੁੰਦੀ ਸੀ, ਬਸ ਅਗਲੇ ਦਿਨ ਜਿਸ ਦਿਨ ਧਾਮ ਦੇਣੀ ਉਸ ਦਿਨ ਆਏਗਾ, ਜਿਹਨੂੰ ਬੋਟੀ ਕਹਿੰਦੇ ਪੰਡਤ, ਉਹ ਰਸੋਈ ਵਗੈਰਾ ਕਹਿੰਦੇ।
ਹਾਂਜੀ, ਹਾਂ ਹਾਂ। ਹਾਂਜੀ ਹਾਂ।
ਪਰ ਸ਼ਾਮ ਨੂੰ ਆਪਣੇ ਆਪਣੇ ਆਪ ਹੀ ਰੋਟੀ ਵਗੈਰਾ ਬਣਾ ਕੇ, ਆਪਣੇ ਆਪ ਹੀ ਪਿੰਡ ਦਾ ਕੋਈ ਬੰਦਾ ਰੋਟੀ ਸਬਜ਼ੀ ਸੁਬਜ਼ੀ ਬਣਾ ਕੇ ਇੱਕ ਦੋ ਜ਼ਿਆਦਾ ਬਣਾਉਂਦੇ ਨਹੀਂ।
ਹਾਂਜੀ, ਹਾਂ ਹਾਂ ਹਾਂ। ਹਾਂਜੀ।
ਤੇ ਹੁਣ ਤਾਂ ਬਹੁਤ ਕੁਝ ਬਣਨਾ ਲੱਗ ਪਿਆ।
ਹਾਂਜੀ, ਹਾਂ ਹਾਂ। ਹੁਣ ਤਾਂ ਹਾਂਜੀ ਹਾਂ, ਹਲਵਾਈ ਲੱਗ ਜਾਂਦੇ ਆ ਜੀ ਹੁਣ ਤਾਂ ਬਹੁਤ।
ਬਾਕੀ ਤਾਂ ਤੁਸੀਂ ਦੇ- ਦੇਖ ਹੀ ਰਹੇ ਹੋ ਨਾ।
ਹਾਂਜੀ ਹਾਂ।
ਤੁਸੀਂ ਹੁਣ ਅਗਰ ਹਿਮਾਚਲ ਘੁੰਮ ਰਹੇ, ਤੁਸੀਂ ਦੇਖੋਗੇ ਭੇੜ ਜਿਹੜੇ ਇੱਥੇ ਬੱਕਰੇ ਨੇ ਜਾਂ ਬੱਕਰੀ, ਵਾਈਟ ਕਲਰ ਦੇ ਜਾਂ ਬਲੈਕ ਦੇ, ਬੜੇ ਬੜੇ ਬਾਲ ਵਾਲੇ ਨੇ।
ਹਾਂਜੀ। ਹਾਂਜੀ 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 ਹਾਂਜੀ।
ਬੱਕਰੇ ਔਰ ਬੱਕਰੀ, ਭੇੜ ਨਹੀਂ, ਉਹ ਕਿਸੇ ਉਹਨਾਂ ਦੇ ਜਿਹੜੇ ਬਾਲ ਨੇ ਉਹ ਕਿਸੇ ਕੰਮ ਨਹੀਂ ਆਉਂਦੇ, ਉਹ ਸਿਰਫ ਰੱਸਾ ਬਣਾਉਣੇ ਦੇ ਕੰਮ ਆਉਂਦੇ।
ਹਾਂਜੀ। ਹਾਂਜੀ। ਅੱਛਾ, ਇਹ ਰੱਸਾ ਉਹਨਾਂ ਦੇ ਵਾਲਾਂ ਦਾ ਬਣਿਆ ਵਾ ਜੀ।
ਬਾਲਾਂ ਦਾ ਦੇਖੋ, ਔਰ ਇਹਨੂੰ ਤੁਸੀਂ ਗੱਡੀ ਟੋ ਕਰ ਸਕਦੇ ਹੋ।
ਅੱਛਾ ਜੀ, ਕਮਾਲ ਹੋ ਗਈ। ਅੱਛਾ, ਇੰਨਾ ਪੱਕਾ ਜੀ ਇਹ?
ਹਾਂ, ਇਹ ਇਹਨੂੰ ਇਹ ਮਤਲਬ ਇਹ ਬੋਝਾ ਮਤਲਬ ਪਿੱਛੇ ਬੰਨ ਕੇ ਨਾ ਪਿੱਠ 'ਚ।
ਠੀਕ ਆ ਜੀ। ਹਾਂਜੀ ਹਾਂ, ਕਮਾਲ ਹੋ ਗਈ ਜੀ ਇਹ ਤਾਂ।
ਇਹ ਮੈਂ ਤੁਹਾਨੂੰ ਇੱਥੋਂ ਦੱਸਦਾ ਹਾਂ।
ਇਹ ਭਾਜੀ ਕਹਿੰਦੇ ਵੀ ਇਹ ਬੱਕਰੇ ਯਾਰ ਬੱਕਰੀ ਦੇ ਵਾਲਾਂ ਦਾ ਬਣਿਆ ਹੋਇਆ ਰੱਸਾ, ਵੀ ਇਹਦੇ ਨਾਲ ਗੱਡੀ ਵੀ ਟੋ ਕਰ ਸਕਦੇ, ਇੰਨਾ ਪੱਕਾ ਰੱਸਾ ਇਹ, ਮਜ਼ਬੂਤੀ ਨਾਲ ਇੰਨਾ ਬਣਿਆ ਵਾ ਇਹ। ਇਹ ਆ ਦੇਖੋ, ਇਹ ਸਿਸਟਮ ਬਣਾਇਆ ਵਾ, ਮਤਲਬ ਵਧੀਆ ਹੈ ਨਾ, ਕਮਾਲ ਹੋ ਗਈ। ਚਲੋ।
ਔਰ ਇਹ ਵਾਦ ਯੰਤਰ ਹੈ, ਚੰਬਾ, ਭਰਮੌਰ ਔਰ ਡਿਸਟ੍ਰਿਕਟ ਕਾਂਗੜਾ, ਜਿਹੜੇ ਇੱਕ ਹੀ ਆਦਮੀ ਵਜਾਉਂਦਾ ਹੈ।
ਹਾਂਜੀ। ਹਾਂਜੀ। ਅੱਛਾ ਜੀ।
ਇਹਨੂੰ ਵੀ ਵਜਾਏਗਾ, ਇਹਨੂੰ ਵੀ ਵਜਾਏਗਾ, ਨਾਲ ਗਾਣਾ ਵੀ ਗਾਏਗਾ।
ਅੱਛਾ ਜੀ, ਠੀਕ ਹੈ, ਠੀਕ।
ਹਾਂ, ਜਿਹੜੀ ਮੈਂ ਇਹ ਰੱਸੀ ਦੱਸਾ ਤੁਹਾਨੂੰ ਰੱਸਾ ਦੱਸਿਆ ਨਾ, ਆ
ਹਾਂਜੀ।
ਸੇਮ ਰੱਸਾ,
ਅੱਛਾ, ਇਹ ਸੇਮ ਰੱਸੀ ਆ ਜੀ ਪਾਈ ਵੀ।
ਸੇਮ ਰੱਸਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ।
ਇਹ ਬੱਕਰੇ ਨੇ ਨਾ, ਇਹ ਬੜੇ ਬਾਲ ਵਾਲਾ।
ਹੂੰ। ਹਾਂ, ਠੀਕ ਆ, ਠੀਕ ਆ, ਨਾਲ ਬੱਕਰਿਆਂ ਦੀ ਵੀ ਫੋਟੋਆਂ ਹੈਗੀਆਂ। ਠੀਕ ਆ, ਠੀਕ ਆ, ਠੀਕ ਆ ਜੀ।
ਇਹ ਸਰਦਾਰ ਸੋਭਾ ਸਿੰਘ ਦੀ ਆਰਟ ਗੈਲਰੀ ਹੈ।
ਅੱਛਾ ਜੀ।
ਸਰਦਾਰ ਸੋਭਾ ਸਿੰਘ ਬਹੁਤ ਬੜੇ ਆਰਟਿਸਟ ਥੇ ਔਰ ਉਹਨਾਂ ਨੇ ਉਹਨਾਂ ਦੀ ਇੱਥੇ ਉਹ ਵੀ ਹੈ ਆਪਣਾ ਘਰ ਹੈ ਪੁਰਾਣਾ ਅੰਦਰੇਟੇ ਤੇ, ਔਰ ਆਰਟ ਗੈਲਰੀ ਵੀ ਬਹੁਤ ਪੁਰਾਣੀ।
ਠੀਕ ਹੈ, ਠੀਕ। ਹਾਂਜੀ।
ਇਹ ਸਾਰੀ ਪੇਂਟਿੰਗਸ ਹੁੰਦੀਆਂ ਨੇ ਇਹ
ਅੱਛਾ, ਇਹ ਉਹਨੂੰ ਠੀਕ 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 ਠੀਕ।
ਇਸ ਤਰੀਕੇ ਨਾਲ।
ਹਾਂਜੀ ਹਾਂ। ਨਹੀਂ, ਹੋਟਲ ਤੁਸੀਂ ਬਹੁਤ ਵਧੀਆ ਬਣਾਇਆ ਹੋਇਆ ਜੀ ਸਾਰਾ।
ਇੱਧਰ ਵੀ ਕੁਛ ਨਹੀਂ, ਇਹ ਮੱਠ, ਇਹਦੇ 'ਚ ਪਾਣੀ ਸਟੋਰੇਜ, ਜਿੱਥੇ ਪਾਣੀ ਦੀ ਕਮੀ ਹੈ ਸ਼ਾਦੀ ਵਿਆਹ ਤੇ, ਔਰ ਸ਼ਾਦੀ ਵਿਆਹ ਖਤਮ ਹੋ ਗਿਆ ਤਾਂ ਇਹਦੇ 'ਚ ਆਪਣਾ ਮਿੱਟੀ ਦਾ ਹੈ ਪੁਰਾਣਾ, ਹੁਣ ਤੇ ਨਹੀਂ ਮਿਲਦੇ ਨਹੀਂ।
ਅੱਛਾ ਜੀ, ਇਹ ਮਿੱਟੀ ਦਾ। ਹਾਂ ਜੀ, ਹਾਂ ਜੀ, ਹਾਂ
ਔਰ ਇਹਦੇ 'ਚ ਆਪਣਾ ਵਿਆਹ ਸ਼ਾਦੀ ਟੈਂਕੀ ਤਾਂ ਹੁੰਦੀ ਨਹੀਂ ਸੀ ਉਸ ਟਾਈਮ ਤੇ, ਤੇ ਇਹਦੇ 'ਚ ਪਾਣੀ ਸਟੋਰੇਜ, ਵਿਆਹ ਵੀ ਖਤਮ ਹੋ ਗਿਆ ਤੇ ਫਿਰ ਅਨਾਜ ਦਾ ਸਟੋਰੇਜ ਹੋ ਜਾਂਦਾ।
ਹਾਂ ਜੀ, ਹਾਂ ਹਾਂ ਹਾਂ। ਹੂੰ। ਹਾਂਜੀ, ਹਾਂ ਹਾਂ ਹਾਂ।
ਸਾਡੇ ਵਿਆਹ ਆਪਣਾ ਸ਼ਾਦੀ ਸ਼ੁਦੀ 'ਚ ਖਾਣਾ ਇਹਦੇ 'ਚ ਬਣਦਾ।
ਅੱਛਾ,
ਬਲਟੋਈ ਵੀ ਕਹਿੰਦੇ ਨੇ, ਚਰੋਟੀ ਵੀ ਕਹਿੰਦੇ ਨੇ।
ਠੀਕ ਹੈ ਜੀ।
ਇਹਨੂੰ ਚੱਕ ਕੇ ਦੇਖੋ,
ਇਹ ਹੈਵੀ ਹੋਣੀ ਕਾਫੀ ਜੀ। ਵਾਕਿਆ ਸਹੀ ਗੱਲ ਆ ਜੀ, ਬਹੁਤ ਭਾਰੀ ਹੈ ਜੀ ਇਹ।
ਇਹਦੇ 'ਚ ਜਦੋਂ ਬੱਕਰਾ ਬਣਾਓ ਨਾ, ਸੀਟੀ ਲਗਾਉਣ ਦੀ ਜ਼ਰੂਰਤ ਨਹੀਂ ਹੈ ਇਹਦੇ 'ਚ ਇਤਨਾ, ਕਿਉਂਕਿ ਮੂੰਹ ਬੰਦ ਹੈ ਨਾ, ਉੱਪਰ ਕੁਝ ਬਰਤਨ ਰੱਖ ਦੇਗਾ
ਹਾਂਜੀ। ਅੱਛਾ ਜੀ। ਹਾਂਜੀ, ਹਾਂ।
ਬਰਤਨ ਰੱਖ ਕੇ ਢੱਕ ਦੇਣਾ ਪੂਰਾ ਪ੍ਰੋਪਰ।
ਔਰ ਔਰ ਟੇਸਟ ਹੀ ਲਾਜਵਾਬ ਇਹਦਾ।
ਹੂੰ। ਬਿਲਕੁਲ ਬਿਲਕੁਲ ਬਿਲਕੁਲ, ਹਾਂ ਜੀ, ਹਾਂ।
ਇਹਨੂੰ ਕਹਿੰਦੇ ਕਰਮਾੜਾ।
ਅੱਛਾ ਜੀ।
ਇਹਦੇ 'ਚ ਕੁਕਿੰਗ ਕੋਈ ਨਹੀਂ ਹੁੰਦੀ, ਚੁੱਲ੍ਹੇ 'ਚ ਇਹ ਪਿੱਛੇ ਪਾਣੀ ਸਿਰਫ ਗਰਮ, ਕੱਪੜੇ ਧੋਣ ਵਾਸਤੇ, ਪੈਰ ਧੋਣ ਵਾਸਤੇ, ਨਹਾਉਣ ਵਾਸਤੇ।
ਅੱਛਾ ਜੀ।
ਹੁਣ ਤੇ ਸਭ ਚਲੋ ਖਤਮ ਹੀ ਹੋ ਗਿਆ ਸਿਸਟਮ। ਪਹਿਲੇ ਇਹ ਹਰ ਘਰ 'ਚ ਇਹ ਪਿੱਛੇ ਰਹਿ ਗਿਆ ਜਗ੍ਹਾ।
ਹਾਂਜੀ, ਹਾਂ ਹਾਂ। ਹੂੰ।
ਜਦੋਂ ਇਹਨੂੰ ਕਹਿੰਦੇ ਬਟਾਨ,
ਅੱਛਾ ਜੀ।
ਜਦੋਂ ਹਲ ਚੱਲੀ ਨਾ, ਹਲ ਚੱਲ ਰਿਹਾ ਤੇ ਉਹਦੇ ਮਿੱਟੀ ਦੇ ਵੱਡੇ ਵੱਡੇ ਢੇਲੇ ਰਹਿ ਜਾਂਦੇ।
ਹਾਂਜੀ ਹਾਂਜੀ। ਅੱਛਾ, ਉਹ ਭੰਨਣੇ ਨੂੰ ਆ ਜੀ। ਅੱਛਾ ਅੱਛਾ ਜੀ।
ਇਹ 'ਚ ਉਹਦਾ ਛੋਟਾ ਛੋਟੇ ਛੋਟੀਆਂ।
ਠੀਕ ਆ, ਠੀਕ ਆ, ਠੀਕ ਆ ਜੀ।
ਇਹ ਜਿਹੜਾ ਇਹ ਆਪਣਾ ਕੁਕਿੰਗ ਵਾਸਤੇ ਨਹੀਂ ਹੈ, ਇਹ ਸਿਰਫ ਮਿਲਕ ਸਟੋਰੇਜ ਵਾਸਤੇ ਹੈ।
ਅੱਛਾ ਜੀ। ਮਿਲਕ ਸਟੋਰੇਜ ਵਾਸਤੇ।
ਇਹ ਟਰਾਂਸਪੋਰਟ ਪਹਿਲੇ ਕੀ ਇਹਦਾ ਜਿਸ ਤਰੀਕੇ ਨਾਲ ਸਰਵਣ ਲੈ ਕੇ ਜਾਂਦਾ ਨਾ ਬੈਂਗੀ, ਤੇ ਬਸ ਇਸ ਤਰੀਕੇ ਨਾਲ ਤਿੰਨ ਅੱਗੇ ਤਿੰਨ ਪਿੱਛੇ, ਫਿਰ ਪਿੰਡ ਪਿੰਡ ਤੇ ਫਿਰ ਸ਼ਹਿਰ ਜਾ ਕੇ ਵੇਚਣਾ।
ਅੱਛਾ। ਹਾਂਜੀ ਹਾਂਜੀ, ਹਾਂ ਹਾਂ ਹਾਂ। ਹਾਂ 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 ਜੀ, ਹਾਂ, ਠੀਕ ਆ, ਠੀਕ। ਇਹ ਇਹ ਜੁਆਇੰਟ ਹੋਈਆਂ ਵੀ ਆ ਜੀ?
ਨਹੀਂ ਨਹੀਂ ਨਹੀਂ, ਅਲੱਗ ਅਲੱਗ
ਅੱਛਾ, ਅਲੱਗ ਅਲੱਗ ਹੈ ਜੀ। ਠੀਕ ਠੀਕ ਹੈ ਜੀ।
ਇਸ ਤਰੀਕੇ ਨਾਲ ਹੈ ਸਰ।
ਠੀਕ ਹੈ ਜੀ, ਠੀਕ ਠੀਕ ਠੀਕ। ਵੈਸੇ ਕਲਚਰ ਤੁਸੀਂ ਆਪਣਾ ਵਧੀਆ ਸਾਂਭ ਕੇ ਰੱਖਿਆ ਵਾ ਜੀ।
ਜਿਹੜਾ ਮਿਲਦਾ।
ਹਾਂਜੀ ਹਾਂ। ਹੋਟਲ ਭਾਜੀ ਦਾ ਬਹੁਤ ਵਧੀਆ ਲੋਕੇਸ਼ਨ 'ਤੇ ਆ ਨਾ, ਮਤਲਬ ਪਹਾੜੀ ਦੇ ਬਿਲਕੁਲ ਸੈਂਟਰ 'ਚ ਆ ਜੀ। ਬਹੁਤ ਵਧੀਆ ਵਿਊ ਆ ਇਹਦਾ। ਇਹਨਾਂ ਨੇ ਪੁਰਾਣੀਆਂ ਚੀਜ਼ਾਂ ਦੀ ਡੈਕੋਰੇਸ਼ਨ ਕੀਤੀ ਵੀ ਇਹਨਾਂ ਨੇ, ਬਹੁਤ ਵਧੀਆ ਲੱਗਿਆ ਇਹਨਾਂ ਦੇ ਹੋਟਲ ਆ ਕੇ। ਇੱਧਰ ਦਾ ਵਿਊ ਦਿਖਾਉਂਦੇ ਤੁਹਾਨੂੰ। ਆਹ ਇਹਨਾਂ ਦੇ ਹੋਟਲ ਦਾ ਵਿਊ ਜੀ ਬਾਹਰ ਦਾ। ਸ਼ਿਕਾਰੀ ਇਹਨਾਂ ਨੇ ਬਹੁਤ ਤਕੜੇ ਤਕੜੇ ਬੰਨੇ ਵੇ, ਇੱਕ ਬਾਹਰ ਬੰਨਿਆ ਵਾ, ਇੱਕ ਆਹ ਪਿਆ। ਪਰ ਲੱਗਦੇ ਮੈਨੂੰ ਇਹ ਸੌਣੇ ਵਾਲੇ ਹੀ ਆ, ਰਾਖੀ ਰੁੱਖੀ ਨਹੀਂ ਕਰਦੇ ਹੋਣੇ ਸ਼ਾਇਦ ਇਸ। ਅੱਛਾ ਜੀ, ਮੈਂ ਕਿਹਾ ਸੁੱਤਾ ਹੀ ਪਿਆ ਲੱਗਦਾ ਸ਼ਾਇਦ। ਵਿਊ ਬਹੁਤ ਸੋਹਣਾ ਉਰੇ ਦਾ ਬਣਾਇਆ ਵਾ ਇਹਨਾਂ ਨੇ ਵਧੀਆ। ਇੱਥੇ ਪਾਰਕਿੰਗ ਤਿਆਰ ਹੋ ਰਹੀ ਆ। ਇਹ ਪਾਰਕਿੰਗ ਹੈ ਸਾਰੀ ਮੈਨੂੰ ਲੱਗਦਾ ਸ਼ਾਇਦ। ਚਲੋ, ਵਧੀਆ ਲੱਗਿਆ ਜੀ ਹੋਟਲ ਤੁਹਾਡਾ ਬਹੁਤ।
ਤੁਹਾਨੂੰ ਬਾਹਰੋਂ ਬਾਹਰੋਂ ਦਿਖਾਉਂਦੇ ਹੋਟਲ ਦੀ ਲੋਕੇਸ਼ਨ। ਇਹ ਆਫਿਸ ਆ ਭਾਜੀ ਦਾ ਇੱਧਰ, ਇਹ ਆਫਿਸ ਤਿਆਰ ਕੀਤਾ ਵਾ ਇਹਨਾਂ ਨੇ। ਲੋਕੇਸ਼ਨ ਵਾਈਜ਼ ਬਹੁਤ ਵਧੀਆ, ਜਿੰਨਾ ਕਹਿ ਲਓ ਉਨਾ ਥੋੜ੍ਹਾ। ਪੁਰਾਣੀਆਂ ਚੀਜ਼ਾਂ ਦੇ ਗੈਲ ਵੈਸੇ ਇਹਨਾਂ ਦਾ ਜ਼ਿਆਦਾ ਲਗਾਵ ਲੱਗਦਾ ਬਾਈ ਦਾ ਮੈਨੂੰ। ਬਹੁਤ ਵਧੀਆ ਇਹਨਾਂ ਨੇ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ। ਇਹ ਹੋਟਲ ਦੀ ਬਾਹਰੋਂ ਲੋਕੇਸ਼ਨ ਆ ਇਹਦੀ, ਰੈਸਟੋਰੈਂਟ ਦੀ। ਇੱਧਰ ਪਾਰਕਿੰਗ ਹੈ ਤੇ ਬਹੁਤ ਵਧੀਆ ਘੁੰਮਣ ਫਿਰਨ ਨੂੰ ਜਗ੍ਹਾ ਇੱਕ ਨੰਬਰ ਆ, ਵਧੀਆ। ਅਗਰ ਤੁਸੀਂ ਆਉਣਾ ਚਾਹੁੰਦੇ ਆ, ਇਹ ਪਾਲਮਪੁਰ ਵਿੱਚ ਪੈ ਜਾਂਦੀ ਜਗ੍ਹਾ। ਉਰੇ ਉੱਪਰੋਂ ਜਿਹੜਾ ਪਾਣੀ ਆਉਂਦਾ ਨਾ ਬਰਫ਼ ਬੁਰਫ ਵਾਲਾ, ਉਹ ਬਹੁਤ ਵਧੀਆ ਇਹਨਾਂ ਨੇ ਮਤਲਬ ਡੈਕੋਰੇਸ਼ਨ ਵਿੱਚ ਵਰਤਿਆ ਵਾ ਉਹ ਸਾਰਾ। ਆਹ ਦੇਖੋ ਜਿੱਦਾਂ ਹੁਣ ਉੱਥੋਂ ਆਉਂਦਾ ਉੱਪਰੋਂ ਪਾਣੀ ਇੱਥੇ ਨੂੰ ਲਿਆਣ ਕੇ, ਨਾਲੇ ਡੈਕੋਰੇਸ਼ਨ ਬਣ ਜਾਂਦੀ ਆ। ਇਹ ਬੱਤਕਾਂ ਵੀ ਰੱਖੀਆਂ ਵੀ ਇਹਨਾਂ ਨੇ, ਇਹ ਬਹੁਤ ਵਧੀਆ ਲਾਈਨ ਵਿੱਚ ਤੁਰੀਆਂ ਜਾਂਦੀਆਂ ਐਨ ਸਿੱਧੀਆਂ। ਇਹ ਬਾਈ ਵੈਸੇ ਸ਼ੌਕੀਨ ਕਾਫੀ ਲੱਗਦੇ ਆ ਇਹ ਰੈਸਟੋਰੈਂਟ ਵਾਲੇ, ਬਹੁਤ ਚੀਜ਼ਾਂ ਰੱਖੀਆਂ ਵੀ ਇਹਨਾਂ ਨੇ ਵੈਸੇ, ਕੁੱਤੇ ਕੱਤੇ, ਬੱਤਕਾਂ। ਉਹ ਪਰਲੀ ਸਾਈਡ ਮੁਰਗੇ ਰੱਖੇ ਵੇ ਆ, ਉਹ ਖੁੱਡੇ ਬਣਾਏ ਵੇ ਇਹਨਾਂ ਦੇ ਸਾਹਮਣੇ। ਹੋਟਲ ਵਧੀਆ ਬਣਾਇਆ ਵਾ ਇਹ।
ਅਗਰ ਆਏ ਤੁਸੀਂ ਇੱਕ ਵਾਰ ਜ਼ਰੂਰ ਆ ਕੇ ਜਾਇਓ ਉਰੇ, ਖਾਣਾ ਖੂਣਾ ਬਹੁਤ ਵਧੀਆ।
ਸੋ welcome ਹੈ ਜੀ ਤੁਹਾਡਾ ਚਾਹ ਵਾਲੇ ਬਾਗ ਦੇ ਵਿੱਚ। ਪਹੁੰਚੇ ਹੋਏ ਆ ਜੀ, ਤੁਹਾਨੂੰ ਜਿੱਦਾਂ ਕਿ ਪਤਾ ਹੀ ਆ ਵੀ ਪਾਲਮਪੁਰ ਦੇ, ਠੀਕ ਆ। ਮੇਰਾ ਨਾ ਦਿਲ ਕਰ ਰਿਹਾ ਨਾ ਅੱਜ ਬੋਲਣ ਨੂੰ, ਜੀ ਕਰਦਾ ਸਾਰੀ ਭੜਾਸ ਕੱਢ ਦਵਾਂ ਦਿਲੋਂ, ਪਰ ਪਤਾ ਗੱਲ ਫੇਰ ਉੱਥੇ ਆ ਜਾਂਦੀ ਆ, ਜੈਸਮੀਨ ਬੋਲਦੀ ਬਹੁਤ ਆ, ਜੈਸਮੀਨ ਨੂੰ ਅਕਲ ਨਹੀਂ ਹੈਗੀ। ਜੈਸਮੀਨ ਜੇ ਦਿਲ ਦੀਆਂ ਗੱਲਾਂ ਕਰ ਲਵੇ ਤਾਂ ਜੈਸਮੀਨ ਡੱਫਰ ਹੈ ਐਜ਼ ਯੂਜ਼ੁਅਲ। ਬਹੁਤ ਸਾਰਿਆਂ ਦੇ ਇੱਥੇ ਹੈਗਾ ਗੱਲ। ਇੱਧਰ ਸਾਡੀ ਇੱਕ ਚਾਹ ਪੱਤੀ ਵਿੱਚੋਂ ਨਿਕਲ ਕੇ ਆ ਰਹੀ ਆ। ਆ ਜਾ ਬਈ।
ਇਹ ਖੋ ਇਹ ਖੋ ਗਈ ਤੀ ਜੀ, ਸਾਡੀ ਛੋਟੀ ਭਾਬੀ ਆ ਇਹ।
ਹਾਂ,
ਇਹ ਖੋ ਗਈ ਤੀ ਉਹ ਉੱਥੇ ਗਏ ਜਿੱਥੇ ਕਿ ਬੂਟੇ ਬੜੇ ਆ ਨਾ ਚਾਹ ਪੱਤੀ ਦੇ ਵਿੱਚੇ ਲੁੱਕ ਗਈ ਤੀ ਇਹ।
ਜੈਕਟ ਵੀ ਹਰੀ ਪਾਈ ਆ।
ਉੱਪਰ ਤੇ ਜੈਕਟ ਵੀ ਗ੍ਰੀਨ ਹੈ ਪਾਈ ਵੀ ਮੈਨੂੰ ਲੱਗਦਾ।
ਭਾਈ ਚਾਹ ਪੱਤੀ ਤਾਂ ਲੱਗਦੀ ਨਹੀਂ ਮੈਨੂੰ ਯਾਰ, ਚਾਹ ਪੱਤੀ ਨਹੀਂ, ਸਦਾਈ ਬਣਾਉਂਦੇ।
ਹੈਂ?
ਹੂੰ
ਨਹੀਂ, ਚਾਹ ਪੱਤੀ ਉਹ ਆ।
ਉਹ ਨਹੀਂ ਯਾਰ,
ਫੇ ਇੰਨੀ ਕੇਅਰ ਕਾਹਨੂੰ ਕਰਨੀ ਤੀ ਇਹਦੀ ਯਾਰ?
ਆਪਾਂ ਜਿਹੜੇ ਲੋਕ ਦੇਖਣ ਆਉਂਦੇ ਉਹਨਾਂ ਲਈ।
ਦੇਖ ਵੀ ਲੋ ਕੀ ਸ਼ੂਟ ਕਰ ਰਹੇ ਹੋ ਤੁਸੀਂ। ਹੈ ਵੀਰ ਦੀ ਗਰਦਨ ਕੱਟੀ ਹੋਈ ਆ, ਹੋਰ ਕੀ ਬੋਲ ਰਹੇ ਆ।
ਉਹ ਤਾਂ ਉਹ ਪਰਛਾਵਾਂ ਪੈਂਦਾ ਦਾ ਧੁੱਪ ਦਾ।
ਹੂੰ
ਇਹਦੇ ਲਈ
ਨਮਨ ਆ ਜਾ
ਇਹਦੀ ਕਹਿੰਦੇ ਤੜਾਈ ਮਾਰਚ ਮੂਰਚ ਵਿੱਚ ਹੁੰਦੀ ਆ, ਮਾਰਚ ਅਪ੍ਰੈਲ ਚ।
ਮੈਨੂੰ ਜਿੱਦਾਂ ਅਸੀਂ ਘਰ ਨਹੀਂ ਬੂਟੇ ਲਾਏ ਹੁੰਦੇ ਜਿਹੜੇ ਨਾਰਮਲ,
ਨਾ ਜੇ ਮੈਂ ਇਹਨੂੰ
ਨਹੀਂ, ਉਹਦਾ ਫਿਰ ਉਰੇ ਇਹਨਾਂ ਨੇ ਫਾਇਦਾ ਕਿਆ ਲੈਣਾ ਤਾਂ।
ਉਹੀ ਲੱਗਦੇ।
ਮੈਂ ਤਾਂ ਯੈਲੋ ਆ, ਮੈਂ ਤਾਂ ਇਹਨੂੰ ਦਿਖਾਉਂਗੀ ਵਿੱਚ ਤੇ, ਮੈਨੂੰ ਕੋਈ ਇਸ਼ੂ ਨਹੀਂ ਹੈ, ਤੂੰ ਆਪਣਾ ਸੋਚ ਲੈ।
ਤੁਸੀਂ ਚਾਹ ਪੱਤੀ ਤੋੜਨ ਚੱਲੀ ਆ ਹੁਣ?
ਅਸੀਂ ਕਿ ਦਿਹਾੜੀ ਲਾਈ ਆਈਏ, ਅੱਜ ਘੁੰਮਣ ਆਏ ਹੋਏ ਆ, ਪੈਸੇ ਬਹੁਤ ਖਰਚ ਹੋ ਗਏ, ਇਸ ਕਰਕੇ ਦਿਹਾੜੀ ਲਾਈ ਆਈਏ।
ਹਾਂ ਹਾਂ।
ਹੈ ਭਾਜੀ, ਦੇਖਿਓ ਘਰ ਕਿੰਨਾ ਸੋਹਣਾ ਹੈ,
ਉਹੀ ਇਹ ਰੰਗ ਦੇਖ ਕੇ ਪਹਿਲਾਂ ਰੰਗ ਵਧੀਆ ਸੀ।
ਬਹੁਤ ਸੋਹਣਾ ਇਹ, ਬਹੁਤ ਜ਼ਿਆਦਾ।
ਨਹੀਂ, ਘਰ ਘੁਰ ਉਰੇ ਸਾਰੇ ਹੀ ਬਹੁਤ ਵਧੀਆ ਹੈ।
ਉਰੇ ਤੇ ਬਰਫ਼ ਵੀ ਐਨ ਦਿਖਦੀ ਪਹਾੜਾਂ 'ਚ, ਦੇਖੋ।
ਹਾਂ,
ਹਾਂ, ਦੇਖੋ ਕਿੱਥੇ ਬੈਠੀ ਆ।
ਘਰ ਕੋਠੀਆਂ ਸਾਰੀਆਂ ਹੀ।
ਉਹ ਬਹਿ ਗਈ ਉੱਤੇ ਉਹਦੇ।
ਸਾਨੂੰ ਘਰਦਿਆਂ ਦਾ ਫੋਨ ਆਇਆ, ਘਰ ਦੇ ਕਹਿੰਦੇ ਸਾਨੂੰ ਤੁਹਾਡੀ ਯਾਦ ਆ ਰਹੀ ਆ। ਅਸੀਂ ਕਿਹਾ ਦੋ ਮਿੰਟ ਘਰ 'ਚ ਸ਼ਾਂਤੀ ਝੱਲ ਲਓ ਤੁਸੀਂ ਦੋ ਕੁ ਦਿਨ, ਫੇਰ ਆਫਤ ਨੇ ਆ ਜਾਣਾ।
ਹਾਂ ਹਾਂ।
ਸਾਰੇ ਘਰ ਕਹਿ ਕੇ ਆਈ ਕਿ ਹਾਂਜੀ ਮੈਂ ਫੋਨ ਕਰਕੇ ਉਹਨਾਂ ਦਾ ਆਇਆ ਸੀ, ਇਸ ਕਰਕੇ। ਸੋ ਠੰਡ ਬਹੁਤ ਹੋਈ ਪਈ ਆ ਜੀ, ਬਚਾ ਕੇ ਰੱਖੋ।
ਹੂੰ।
ਆਹੋ, ਫਸੇ ਉਹ ਆਏ ਕਰੀ
ਕੈੜੇ ਆ ਨਾ ਇਹ। ਨਹੀਂ, ਮੈਨੂੰ ਤਾਂ ਖੁਸ਼ਬੂ ਜੀ ਵੀ ਨਹੀਂ ਆਉਂਦੀ ਚਾਹ ਵਾਲੀ, ਇਹ
ਉਹੀ ਤਾਂ ਆਉਂਦੀ ਨਹੀਂ। ਇਹ ਤਾਂ ਬੇਵਕੂਫ ਖਾ ਕੇ ਵੀ ਦੇਖਿਆ, ਪੱਤਾ ਨਹੀਂ ਆਉਂਦਾ ਸਵਾਦ।
ਕੌੜਾ ਵੀ ਨਹੀਂ ਹੈਗਾ। ਨਹੀਂ, ਮੈਂ ਤਾਂ ਚਾਹ ਪੀਂਦੀ ਨਹੀਂ, ਮੈਨੂੰ ਤਾਂ ਫੀਲ ਵੀ ਹੋਵੇ ਕੁਛ ਕੌੜਾਪਣ ਕੁਛ ਵੀ ਹੈ, ਮੈਨੂੰ ਤਾਂ ਸਵਾਦ ਹੀ ਨਹੀਂ ਲੱਗ ਰਿਹਾ।
ਨਹੀਂ ਭਾਜੀ, ਇਹ ਹੈਗਾ ਕੁਛ ਗੜਬੜ ਹੀ ਹੈ, ਬੇਵਕੂਫ ਬਣਾਉਂਦਾ
ਹੈਂ।
ਚਲੋ ਵੀਡੀਓ ਦੇਖ ਰਹੇ ਆ,
ਲੋਕ ਆਉਣ ਦੇਖਣ।
ਹੂੰ।
ਵੀਡੀਓ ਦੇਖ ਰਹੇ ਆ, ਉਹਨਾਂ ਨੇ ਜਦੇ ਕਮੈਂਟਾਂ 'ਚ ਦੱਸ ਦੇਣਾ ਵੀ ਚਾਹ ਪੱਤੀ ਹੈ ਜਾਂ ਕੁਛ ਹੋਰ ਹੈ। ਪਲੀਜ਼ ਜ਼ੂਮ it, zoom ਕਰਕੇ ਦਿਖਾਓ।
ਯਾਰ ਲੱਗਦੀ ਹੈ ਹੁਣ ਪਤਾ ਨਹੀਂ ਕਿਆ ਚੱਕਰ ਆ, ਫੁੱਲ ਜਾ ਵੀ ਇਹਨੂੰ ਕਿਤੇ ਕਿਤੇ ਪਿਆ ਵਾ।
ਹੂੰ
ਬਾਕੀ ਹੁਣ ਅਸੀਂ ਕਿਹੜਾ ਕਦੇ ਦੇਖੀਏ ਚਾਹ ਪੱਤੀ ਵਾਲੇ ਖੇਤ
ਇਹ ਵੀ ਗੱਲ ਤਾਂ ਹੈਗੀ ਆ ਨਾ, ਆਪਾਂ ਦੇਖੀ ਵੀ ਨਹੀਂ ਹੈਗੀ।
ਹਨਾ। ਉਦਾਂ ਹੈ ਵੈਸੇ, ਜੇ ਹੋਰ ਚੀਜ਼ ਹੁੰਦੀ ਯਾਰ, ਇੰਨੀ ਥੋੜੀ ਅਗਲੇ ਨੇ ਲਾਣੀ ਤੀ ਦਮੇ, ਘੱਟੋ ਘੱਟ ਵੀਹ ਪੱਚੀ ਕੀ ਵੀਹ ਕਿੱਲਿਆਂ ਚ ਨੂੰ ਹੋਣਾ ਏ, ਬਹੁਤ ਏਰੀਆ ਹੈ। ਦੇਖ ਤਾਂ ਸਹੀ ਉਹ ਕਿੱਥੇ ਤੱਕ ਦਾ ਪਿਆ ਲੈ।
ਨਹੀਂ, ਤੁਸੀਂ ਇੰਨਾ ਤਾਂ ਸੋਚੋ ਵੀ ਜਿਹੜੇ ਭਾਜੀ ਆਪਾਂ ਨੂੰ ਲੈ ਕੇ ਆਏ ਆ, ਕਿੰਨੀ ਵਾਰ ਆ ਲੈ ਕੇ ਆ, ਉਹਨਾਂ ਨੂੰ ਨਹੀਂ ਪਤਾ ਹੋਊਗਾ।
ਹਾਂ, ਚਾਹ ਪੱਤੀ ਉਹ ਹੈ।
ਖੜ ਜਾ, ਤੈਨੂੰ ਮੈਂ ਦੱਸਾਂ ਪਤਾ।
ਕਿਆ ਕਿਆ
ਇਹਨੂੰ ਕੀ ਪਤਾ ਹੋਊਗਾ ਕਹਿੰਦਾ।
ਨਹੀਂ, ਮੈਂ ਤੇ ਉਦਾਂ ਵੀ ਅੱਗੇ ਦੇਖਿਆ, ਜਿੱਦਾਂ ਹੁਣ ਫਿਲਮਾਂ ਫੁਲਮਾਂ 'ਚ ਵੀ ਇਦਾਂ ਦੀ ਉਹ ਤੋੜਦੇ ਹੁੰਦੇ, ਉਹ ਇਹਦੇ ਵਿੱਚ ਨੂੰ ਜਾ ਕੇ ਨਾ
ਇੱਥੇ ਵੀ ਦੇਖੋ, ਜਿੱਥੇ ਨਾ ਸੁਣਦੇ ਨਹੀਂ ਜੀ, ਜਿੱਥੇ ਮੈਂ ਖੜੀ ਹਾਂ ਇਸ ਟਾਈਮ, ਉੱਥੇ ਤੇ ਪੂਰਾ ਨਾ ਐਨ ਪਹਾੜ ਬਰਫ਼ ਦੇ ਨਾਲ ਢਕਿਆ ਵਾ ਦਿਖਦਾ। ਦੇਖੋ ਜੀ,
ਬਰਫ਼ ਦੇ ਨਾਲ। ਉਰੇ ਦਰਖਤ ਹੈ ਵਿੱਚ ਮੂਹਰੇ ਦਰਖਤਾਂ, ਜ਼ੂਮ ਕਰਕੇ ਦੇਖ ਲੈਂਦੇ ਆ ਅਗਰ ਦਿਖਦਾ ਹੋਇਆ।
ਦੇਖੋ ਐਨ ਐਨ ਦਿਖਦਾ
ਦਿਖਦਾ ਤਾਂ ਹੈਗਾ, ਉਰੇ ਘੱਟ ਦਿਖਦਾ।
ਬਟ ਜਿਹਾ ਹੋ ਦਿਖਦਾ। ਚਲੋ ਫਿਰ ਚੱਲੀਏ ਯਾਰ, ਮੈਂ ਤਾਂ ਪਾਣੀ ਪੀਣਾ, ਮੈਨੂੰ ਪਾਣੀ ਨਹੀਂ ਮਿਲ ਰਿਹਾ।
ਪਾਣੀ ਗੱਡੀ 'ਚ ਪਿਆ,
ਉਹ ਪਾਣੀ ਬਹੁਤ ਕੌੜਾ ਹੈ ਜਿਹੜਾ ਆਪਾਂ ਦੂਸਰਾ ਯੂਜ਼ ਕਰਦੇ ਆ। ਮੈਂ ਤਾਂ ਗਲਾਸ ਦੇ ਵਿੱਚ ਪਾ ਕੇ ਪਾਣੀ ਪੀਣਾ ਹੈ ਰੱਜ ਕੇ।
ਉਹ ਦੂਜਾ ਹੀ ਲਿਆਂਦਾ, ਹੋ ਸਪੈਸ਼ਲ ਲਿਆ ਹੋਟਲ ਵਾਲੇ ਤੋਂ ਸ- ਦੂਜਾ ਸ- ਆ- ਆਮ ਪਾਣੀ।
ਹਾਂ, ਤੁਸੀਂ ਤੁਸੀਂ ਮੇਰੇ ਕਰਕੇ ਸਪੈਸ਼ਲ ਪਾਣੀ। ਬਸ ਕਰੋ, ਬਸ ਕਰੋ।
ਹਾਂ,
ਹਾਂ
ਉਹਦਾ ਫ੍ਰੀ ਫ੍ਰੀ 'ਚ ਮਿਲ ਗਿਆ, ਮੈਂ ਤਾਂ ਲੈ ਲਿਆ, ਨਹੀਂ ਮੈਂ ਕਿੱਥੇ ਲੈਣਾ ਦਾ।
ਹਾਂ, ਕਿਹੇ ਜਿਹੇ ਆ ਤੁਸੀਂ।
ਹੋਰ ਕਿਆ,
ਠੀਕ ਆ, ਕੋਈ ਗੱਲ ਨਹੀਂ।
ਮੈਂ ਕਿਹਾ ਚੱਲ ਫ੍ਰੀ 'ਚ ਦਿੰਦਾ ਬਾਈ ਬੋਤਲ, ਮੈਂ ਕਿਹਾ ਚੱਲ ਲੈ ਚੱਲਦੇ ਆ ਪਾਣੀ ਦੀ, ਹੋਰ ਨਾ ਨਾ ਸਮਝ ਲਿਓ ਬੋਤਲ।
ਪਾਣੀ ਦੀ ਹੋਰ ਕੋਈ ਤਾਂ ਸਮਝ ਲਿਆ ਮੋਤ। ਚਲੋ ਜੀ ਫਿਰ ਚੱਲੀਏ।
ਨਹੀਂ ਨਹੀਂ, ਬੋਤਲ ਬੋਤਲ ਸੁਣ ਕੇ ਅਗਲਾ ਹੋਰ ਹੀ ਪਾਸੇ ਨੂੰ ਕੰਨ ਚੱਕ ਲੈਂਦਾ।
ਨਹੀਂ ਹਾਂ, ਪਾਸੇ ਨੂੰ ਸੌ ਪਾਸੇ ਨੂੰ ਦਿਮਾਗ ਚੱਲ ਜਾਂਦਾ ਅਗਲੇ ਦਾ। ਮੇਰੇ ਵਰਗਾ ਕੋਈ ਪੁੱਠਾ ਬੈਠਾ ਹੁੰਦਾ, ਸੌ ਪਾਸੇ ਨੂੰ ਸੋਚ ਲੈਂਦਾ ਉਹ।
ਹਾਂ ਹਾਂ ਹਾਂਜੀ,
ਹਾਂਜੀ, ਸੁਣਿਓ, ਚਲੋ ਫਿਰ
ਫਿਲਮ ਦੇਖਣੀ। ਹੂੰ, ਲਓ ਜੀ, ਇਹ ਕਹਿੰਦੇ ਪੁਸ਼ਪਾ ਫਿਲਮ ਦੇਖਣੀ ਅੱਜ।
ਪੁਸ਼ਪਾ
ਨਹੀਂ ਸਾਲਾ।
ਉਹ ਫਿਲਮ ਬੜੀ ਬਹੁਤ ਆ, ਕਹਿੰਦੇ ਪੌਣੇ ਚਾਰ।
ਦੇਖ ਲੈਂਦੇ ਆ ਫਿਰ। ਚਲੋ ਤੁਸੀਂ
ਪੌਣੇ ਚਾਰ ਘੰਟੇ ਦੀ ਆ।
ਹਾਂ, ਕਿੰਨਾ ਟਾਈਮ ਹੋ ਗਿਆ ਹੁਣ? ਜੇ ਹੁਣ ਤੇ ਦੇਖਣ,
ਪੰਜ
ਪੰਜ ਵਜੇ ਆ, ਛੇ ਸੱਤ ਅੱਠ ਨੌ, ਪੌਣੇ ਨੌ ਨਿਕਲਣਾ ਬਾਹਰ।
ਜੇ ਹੁਣ ਤੇ ਗਏ ਦੇਖਣ।
ਇੱਕ ਅੱਠ ਵਜੇ ਦਾ ਸ਼ੋਅ ਆ, ਇੱਕ ਨੌ, ਇੱਕ ਸਵਾ ਨੌ।
ਪੌਣੇ ਨੌ ਜਾਂ ਪੌਣੇ ਦਸ? ਪੌਣੇ ਨੌ,
ਚੱਲਦੇ ਆ ਫਿਰ, ਦੇਖ ਲਓ ਜੇ ਦੇਖਣੀ ਮੂਵੀ
ਪੌਣੇ ਨੌ ਨਿਕਲਣਾ ਬਾਹਰ।
ਵੈਸੇ ਹੁਣ ਪਤਾ ਕਿਆ ਚੱਕਰ ਆ, ਹੁਣ ਸ਼ਾਮ ਹੋਣ ਲੱਗ ਗਈ, ਟਾਈਮ ਸਾਡੇ ਕੋਲ ਹੈਗਾ ਬਹੁਤ। ਉਰੇ ਸਾਡਾ ਨੇੜੇ ਹੀ ਹੋਟਲ ਆ, ਤਕਰੀਬਨ ਦੋ ਦੋ ਕੁ ਕਿਲੋਮੀਟਰ ਤੇ ਹਨਾ।
ਫਿਰ। ਆਓ ਹੁਣ ਸ਼ਾਮ ਨੂੰ ਆਪਾਂ ਕਿਤੇ ਹੋਰ ਜਾ ਵੀ ਨਹੀਂ ਸਕਦੇ, ਮੂਵੀ ਵਗੈਰਾ ਹੀ ਦੇਖਦੇ ਆ।
ਆਹ ਸਾਰਾ ਪਾਲਮਪੁਰ ਸ਼ਹਿਰ ਆ,
ਠੰਡ ਹੋ ਗਈ ਨਾ ਹੁਣ ਫੇਰ।
ਹੂੰ
ਉਰੇ ਅੰਦਰ ਸਾਡਾ ਹੋਟਲ ਆ ਤੇ ਦੋ ਕੁ ਕਿਲੋਮੀਟਰ ਆ, ਜ਼ਿਆਦਾ ਦੂਰ ਨਹੀਂ ਹੈਗਾ। ਉਰੇ ਨਾਲ ਹੀ ਸਿਨੇਮਾ ਥੀਏਟਰ ਆ। ਅਸੀਂ ਹੁਣ ਪਿੱਛੇ ਪਹਿਲਾਂ ਪੁੱਛ ਕੇ ਆਏ ਤੇ
ਹੈਗਾ ਆ ਜਿਹੜਾ ਮੈਨੂੰ ਟਿਕਾ ਰਿਹਾ।
ਹੂੰ
ਹੁਣ ਹੋਰ ਕਿਤੇ ਤਾਂ ਜਾ ਨਹੀਂ ਹੁਣ ਆਪਾਂ ਦੇ ਲੋਕੇਸ਼ਨ ਹੋਰ ਤਾਂ ਕੱਲ੍ਹ ਨੂੰ ਹੀ ਦੇਖ ਹੋਣੀ ਆ।
ਹੂੰ
ਹੁਣ ਆਪਣੇ ਕੋਲ ਹੈਗੇ ਚਾਰ ਪੰਜ ਘੰਟੇ ਹਨਾ, ਫਿਰ ਉਹ ਚਾਰ ਪੰਜ ਘੰਟੇ 'ਚ ਆਪਾਂ ਹੁਣ ਫੇ ਫਿਲਮ ਮੂਵੀ ਦੇਖ ਲੈਂਦੇ ਹਨਾ।
ਚਲੋ ਫਿਰ ਮੂਵੀ ਵਗੈਰਾ ਹੀ ਦੇਖ ਲੈਂਦੇ ਆ। ਹਾਂਜੀ, ਚਲੋ
ਚਲੋ ਮੂਵੀ ਜਾ ਕੇ, ਚਲੋ ਜੀ ਫੇਰ ਮਿਲਦੇ ਆ ਤੁਹਾਨੂੰ ਸਿਨੇਮੇ 'ਚ।
ਚਲੋ ਜੀ। ਮੈਨੂੰ ਪਾਣੀ ਦੀ ਪਿਆਸ ਲੱਗੀ, ਪਹਿਲਾਂ ਮੈਨੂੰ ਪਾਣੀ ਪਿਲਾ ਦਿਓ।
ਪਾਣੀ ਪੀ ਲਾ ਭਾਈ, ਤੂੰ ਪਾਣੀ ਪੀ ਲਾ।
ਆ ਦੇਖਿਓ,
ਉਹ ਟੁੱਟ ਜਾਣਾ, ਟੁੱਟ ਜਾਣਾ, ਟੁੱਟ ਜਾਣਾ ਐ ਬੂਟੇ ਬਾਈ ਫਸੇ ਪਏ ਆ ਇਹ ਆਪਸ ਵਿੱਚ, ਦੇਖ ਲਓ।
ਠੀਕ ਆ, ਇੱਥੇ ਦਾ ਇਹ ਨਰੋਏ ਬੂਟੇ ਆ, ਕੁਆਂਟਲ ਵਜਨ ਚੱਕ ਲਿਆ।
ਚਲੋ ਫਿਰ
ਹਾਂ, ਸਹੀ ਗੱਲ।
ਹੁਣ ਵੱਜ ਜਾਣੇ।
ਚੱਲ ਬਸ ਹੁਣ
ਮੈਨੂੰ ਪਾਣੀ ਪੀਣਾ ਮੈਂ।
ਮੇਰਾ ਭਰ ਦੇ ਕਿਤੇ ਆਰਾਮ ਨਾਲ ਸਹਿੰਦੀ ਆ।
ਤੂੰ ਤਾਂ ਭਾਬੀ ਚਾਹੇ ਉੱਪਰ ਪੈ ਜਾ, ਤੈਨੂੰ ਕੋਈ ਚੱਕਰ ਨਹੀਂ ਹੈਗਾ। ਤੇਰੇ ਮੈਂ ਕਿਹਾ ਵਜਨ ਚਲੋ ਹਾਸੀ ਮਖੌਲ। ਇਹ ਛੋਟੀ ਆ ਸਾਤੇ ਭਾਬੀ ਸਾਡੀ। ਇੱਧਰ ਦੇਖੀ ਭਾਈ, ਆ ਚੱਲ ਦੇਖੀ, ਇੱਧਰ ਸ਼ਿਕਾਰੀ ਵੀ ਆਉਂਦਾ।
ਪਰ ਤੁਸੀਂ ਜੇਠ ਹਾਂ, ਦੇਖ ਲਓ।
ਟਾਈਗਰ ਹੈ ਨਾਮ ਟਾਈਗਰ। ਟਾਈਗਰ ਹੀ ਚੱਲਿਆ।
ਜੀ ਆਂਟੀ, ਇਹ ਸੱਚੀ ਚਾਹ ਦੇ ਬਾਗ ਹੈ?
ਹਾਂ, ਚਾਹ।
ਇੱਕ ਇੱਕ ਆਦ ਟੁੱਟਦੀ ਆ ਜੀ ਇਹ,
ਅੱਛਾ, ਚਾਹ ਦੇ
ਇਹ ਟੁੱਟੀ ਫਿਰ ਆ ਟੁੱਟਦੀ।
ਅਪ੍ਰੈਲ ਚ।
ਅਪ੍ਰੈਲ ਚ ਟੁੱਟਦੀ ਆ, ਦੇਖਿਆ
ਆਂਟੀ ਵੀ ਝੂਠ ਬੋਲ ਗਈ।
ਅਪ੍ਰੈਲ ਚ ਟੁੱਟਦੀ ਆ ਇਹ। ਹੁਣ ਇਹਦੀ ਕਟਿੰਗ ਹੋ ਗਈ, ਇਹ ਅਪ੍ਰੈਲ ਚ ਟੁੱਟਣੀ ਆ ਫਿਰ ਫਿਰ ਹੁਣ ਪਤਾ ਨਹੀਂ ਫੁੱਲ ਪੈਂਦਾ ਹੋਣਾ ਇਹਨੂੰ, ਪਤਾ ਨਹੀਂ ਪੱਤੇ ਟੁੱਟਦੇ ਹੋਣੇ, ਕੁਛ ਨਹੀਂ ਪਤਾ ਇਹਦਾ ਕਿਆ ਹੁੰਦਾ ਹੋਣਾ। ਬਾਕੀ ਚਲੋ ਦੇਖਦੇ ਆ।
ਮੈਂ ਬੂਟਾ ਤੋੜ ਕੇ ਲੈ ਜਾਣਾ ਆ, ਘਰੇ ਲਾ ਦੂੰਗੀ ਪਰ ਤੋੜ
ਚਲੋ ਜੀ ਫਿਰ ਚੱਲਦੇ ਆ ਹੁਣ, ਤੁਹਾਨੂੰ ਸਿਨੇਮਾ ਥੀਏਟਰ ਵਿੱਚ ਮਿਲਦੇ ਆ ਜਾ ਕੇ।
ਚਲੋ ਡਿੱਗੀ ਚਲੋ।
ਹੁਣ ਚੱਲੀਏ ਇੱਥੋਂ।
ਤੁਸੀਂ ਪੀਤਾ ਨਹੀਂ ਆਪਣਾ?